ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਮੈਂ ਵੀ ਹੁਣ ਠੀਕ ਹਾਂ, ਜੁਝਾਰ ਵੀ ਬਿਲਕੁਲ ਠੀਕ ਆ, ਜੁਝਾਰ ਬਿਲਕੁਲ ਠੀਕ ਆ। ਜਾਣੀ ਮੈਂ ਥੋੜ੍ਹੀ ਜਿਹੀ ਹਾਲੇ ਹੈਗੀ ਆ, ਥੋੜ੍ਹਾ ਜਿਹਾ ਹੈਗਾ, ਮਤਲਬ ਦਸ ਕੁ ਪਰਸੈਂਟ ਮੈਨੂੰ ਲੱਗਦਾ ਵੀ ਹਾਲੇ ਦਸ ਕੁ ਪਰਸੈਂਟ ਮੈਂ ਠੀਕ ਨਹੀਂ ਗੀ। ਉਹ ਥੋੜ੍ਹਾ ਜਿਹਾ ਐਂ ਹੋ ਜਾਂਦਾ, ਵੀਕਨੈਸ ਹੋ ਜਾਂਦੀ ਆ ਹੈ ਨਾ, ਕਿਉਂਕਿ ਮੈਂ ਟੈਸਟ ਵਗੈਰਾ ਕਰਾਏ, ਉਹਦੇ ਵਿੱਚ ਮੈਨੂੰ ਟਾਈਫਾਇਡ ਆਇਆ ਅਤੇ ਬਲੱਡ ਦੀ ਕਮੀ ਆਈ ਆ ਹੈ ਨਾ। ਅਤੇ ਕਾਫੀ ਦਿਨਾਂ ਤੋਂ ਮੈਂ ਮਤਲਬ ਵੀ ਦੱਸਿਆ ਕਿਸੇ ਨੂੰ ਨਹੀਂ, ਮੈਂ ਤੁਹਾਨੂੰ ਵੀ ਨਹੀਂ ਦੱਸਿਆ, ਮੈਂ ਫੈਮਿਲੀ ਨੂੰ ਵੀ ਨਹੀਂ, ਕਿਸੇ ਨੂੰ ਨਹੀਂ ਦੱਸਿਆ ਹੈ ਨਾ ਵੀ ਮੈਨੂੰ ਕਾਫੀ ਦੇਰ ਦੀ ਪ੍ਰੋਬਲਮ ਸੀਗੀ। ਜਿੱਦਾਂ ਮੈਨੂੰ ਪਹਿਲਾਂ ਦੀਵਾਲੀ ਮੌਕੇ ਹੋਈ ਸੀ ਪ੍ਰੋਬਲਮ, ਉੱਦਾਂ ਨਹੀਂ ਸੀਗੀ ਜਾਣੀ ਹੁਣ, ਅਤੇ ਹੈਗੀ ਪੇਟ ਦੇ ਵਿੱਚ ਸੀ ਉਹ। ਜਦੋਂ ਆਪਾਂ ਨੂੰ ਇੱਕ ਵਾਰੀ ਪੇਟ ਦੀ ਇਨਫੈਕਸ਼ਨ ਹੋ ਜਾਂਦੀ ਆ, ਫਿਰ ਇਹ ਬਹਾਨੇ ਲੈ ਲੈ ਕੇ ਕਿਸੇ ਬਹਾਨੇ ਆਪਾਂ ਨੂੰ ਇਨਫੈਕਸ਼ਨ ਜਿਹੜੀ ਆ ਦੁਬਾਰਾ ਹੋ ਹੀ ਜਾਂਦੀ ਹੁੰਦੀ ਆ ਹੈ ਨਾ। ਅਤੇ ਉਹਦੇ ਕਰਕੇ ਮੈਨੂੰ ਲੱਗਦਾ ਸੀ ਸ਼ਾਇਦ ਵੀ ਮੈਂ ਚਾਹ ਦੁੱਧ ਘੱਟ ਪੀਂਦੀ ਹਾਂ, ਸ਼ਾਇਦ ਮੈਨੂੰ ਉਹਦੇ ਕਾਰਨ ਹੋ ਰਿਹਾ ਆ ਹੈ ਨਾ। ਅਤੇ ਵਿੱਚ ਟਾਈਫਾਇਡ, ਉਹ ਵੀ ਮਤਲਬ ਜਦੋਂ ਆਪਣੇ ਹੱਡ ਪੈਰ ਦੁਖਦੇ ਉਹ ਟਾਈਫਾਇਡ ਹੀ ਹੁੰਦਾ ਆ ਹੈ ਨਾ। ਵੀ ਮੈਂ ਹਰ ਮੈਂ ਤੁਹਾਨੂੰ ਵੀ ਇੱਕ ਦਿਨ ਕਹਿੰਦੀ ਸੀ ਵੀਡੀਓ ਦੇ ਵਿੱਚ ਹੈ ਨਾ ਵੀ ਮੇਰਾ ਕੰਮ ਕਰਨ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ ਗਾ, ਵੀ ਇਹੀ ਕਾਰਨ ਸੀਗਾ ਹੈ ਨਾ ਵੀ ਮੈਨੂੰ ਟਾਈਫਾਇਡ ਸੀਗਾ। ਵੀ ਜਦੋਂ ਮੈਨੂੰ ਐਵੇਂ ਥਕਾਨ ਜਿਹੀ ਹੁੰਦੀ, ਬਸ ਮੈਂ ਪਈ ਰਹਿਣਾ ਹੈ ਨਾ, ਹਜ਼ਾਰ ਆਉਣਾ ਸਕੂਲੇ ਤੋਰ ਕੇ। ਮੈਂ ਤੁਹਾਨੂੰ ਕਿੰਨੇ ਦਿਨ ਹੋ ਗਏ ਦੱਸਦੀ ਸੀ ਵੀ ਮੈਂ ਸਵੇਰੇ ਬੱਚੇ ਸਕੂਲ ਤੋਰ ਕੇ ਆਰਾਮ ਨਾਲ ਪੈ ਜਾਂਦੀ ਸੀ, ਸੌਂ ਜਾਂਦੀ ਸੀ। ਇਹੀ ਕਾਰਨ ਸੀਗਾ ਵੀ ਮੈਨੂੰ ਹੈ ਨਾ ਟਾਈਫਾਇਡ ਸੀ, ਵੀ ਮੇਰਾ ਕੰਮ ਕਰਨ ਨੂੰ ਬਿਲਕੁਲ ਦਿਲ ਨਹੀਂ ਸੀ ਕਰਦਾ। ਕਦੇ ਮੈਂ ਪੇਨ ਕਿਲਰ ਲੈ ਲੈਣੀ, ਕਦੇ ਕੁਛ ਵੀ, ਮਤਲਬ ਚੈੱਕਅਪ ਨਹੀਂ ਸੀ ਕਰਵਾਇਆ ਹੈ ਨਾ ਪ੍ਰੋਪਰ। ਜਦੋਂ ਹੁਣ ਕਰਵਾਇਆ, ਹੱਦੋਂ ਵੱਧ ਹੋ ਜਾਂਦਾ ਫੇਰ ਹੀ ਬੰਦਾ ਡਾਕਟਰ ਦੇ ਜਾਂਦਾ। ਮੈਂ ਤਾਂ ਖਾਸ ਕਰਕੇ ਉਦੋਂ ਹੀ ਜਾਂਦੀ ਹਾਂ ਜਦੋਂ ਹੱਦੋਂ ਵੱਧ ਹੀ ਹੋ ਜਾਂਦਾ ਹੁੰਦਾ ਹੈ ਨਾ। ਅਤੇ ਚਲੋ ਹੁਣ ਵਾਹਿਗੁਰੂ ਦੀ ਕਿਰਪਾ ਹੈ ਨਾ ਵੀ ਠੀਕ ਆ ਅਤੇ ਵਧੀਆ ਆ। ਹੁਣ ਦਵਾਈ ਲੈ ਲਈ, ਡਰਿਪ ਲੱਗ ਗਈਆਂ, ਦੋ ਲੱਗ ਗਈਆਂ। ਕੱਲ੍ਹ ਵੀ ਲਵਾਈਆਂ ਸੀ, ਕੱਲ੍ਹ ਆਪਾਂ ਨੇ ਕੋਈ ਵੀਡੀਓ ਨਹੀਂ ਬਣਾਈ ਗੀ, ਸ਼ਾਰਟ ਬਣਾਈ ਸੀ, ਉਹ ਵੀ ਇਹਨਾਂ ਨੇ ਬਣਾ ਲਈ, ਮੈਨੂੰ ਪਤਾ ਵੀ ਨਹੀਂ ਲੱਗਿਆ ਇਹਨਾਂ ਨੇ ਕਦੋਂ ਸ਼ਾਰਟ ਬਣਾ ਲਈ ਹੈ ਨਾ। ਅਤੇ ਤੁਹਾਨੂੰ ਪਤਾ ਲੱਗ ਗਿਆ ਹੋਣਾ, ਤੁਸੀਂ ਸ਼ਾਰਟ ਦੇਖੀ ਹੋਣੀ ਆ ਅਤੇ ਅੱਜ ਵਾਲਾ ਬਲੌਗ ਵੀ ਤੁਸੀਂ ਦੇਖ ਲਿਆ ਹੋਣਾ ਜਿਹੜਾ ਮੈਂ ਅੱਜ, ਜਾਣੀ ਕਿ ਅੱਜ ਹੁਣ ਇੱਕੀ ਤਰੀਕ ਆ, ਦਿਨ ਅੱਜ ਮੈਨੂੰ ਨਹੀਂ ਪਤਾ ਕੀ ਆ, ਤੁਹਾਨੂੰ ਪਤਾ ਹੋਣਾ, ਤੁਸੀਂ ਦੱਸ ਦਿਓ ਦਿਨ ਕੀ ਆ, ਮੈਨੂੰ ਨਹੀਂ ਪਤਾ ਹੈਗਾ ਦਿਨ ਕੀ ਆ। ਜੁਝਾਰ ਨੂੰ ਅੱਜ ਛੁੱਟੀ ਆ ਜਾਣੀ ਕਿ। ਅਤੇ ਹੁਣ ਟਾਈਮ ਸ਼ਾਇਦ ਤਿੰਨ ਸਾਢੇ ਤਿੰਨ ਹੋ ਗਏ, ਅਸੀਂ ਇੱਕ ਕੁ ਵਜੇ ਆ ਗਏ ਸੀਗੇ ਡਾਕਟਰ ਦੇ। ਅਤੇ ਫਿਰ ਆ ਕੇ ਮੈਂ ਰੈਸਟ ਕੀਤੀ, ਰੈਸਟ ਤਾਂ ਥੋੜ੍ਹਾ ਟਾਈਮ ਹੀ ਕਰੀ, ਦਸ ਵੀਹ ਕੁ ਮਿੰਟ ਹੀ ਕਰੀ। ਅਤੇ ਫਿਰ ਮੈਂ ਜੁਝਾਰ ਨੂੰ ਪੜ੍ਹਾਉਣ ਲੱਗ ਗਈ, ਕਿਉਂਕਿ ਜੁਝਾਰ ਦੇ ਫਾਈਨਲ ਪੇਪਰ ਜਿਹੜੇ ਚੱਲਦੇ ਆ ਹੈ ਨਾ, ਫਿਰ ਬੱਚੇ ਨੂੰ ਵੀ ਟਾਈਮ ਦੇਣਾ ਬਣਦਾ ਆ। ਅਤੇ ਹੁਣ ਮੈਂ ਚਾਹ ਬਣਾਈ ਆ ਉੱਠ ਕੇ, ਸਾਢੇ ਤਿੰਨ ਹੋ ਗਏ, ਹੁਣ ਮੈਂ ਚਾਹ ਪੀਊਂਗੀ ਅਤੇ ਨਾਲ ਬ੍ਰੈਡ ਲੈ ਲੂੰਗੀ। ਠੀਕ ਆ ਜੀ, ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਲਾਈਟ ਅੱਜ ਹੈ ਨਹੀਂ, ਕੱਪੜੇ ਕਾਫੀ ਦਿਨਾਂ ਤੋਂ ਧੋਏ ਨਹੀਂਗੇ, ਕੱਪੜੇ ਧੋਣ ਵਾਲੇ ਪਏ ਨੇ, ਲਾਈਟ ਦਾ ਕੱਟ ਲੱਗਿਆ ਪਿਆ। ਤੇ ਕੱਲ ਦੋ ਦਿਨ ਹੈ ਨਾ ਹਨੇਰੀ ਵੀ ਚੱਲੀ ਆ ਸ਼ਾਇਦ, ਕਾਫੀ ਬਹੁਤ ਹਵਾ ਚੱਲਦੀ ਸੀਗੀ। ਹਾਂ, ਦੋ ਦਿਨ ਹਨੇਰੀ ਨੂਰੀ ਜੀ ਚੱਲੀ ਘਰ ਦੇ ਵਿੱਚ। ਮੈਂ ਅਠਾਰਾਂ ਤਰੀਕ ਨੂੰ ਸ਼ਾਮ ਨੂੰ ਝਾੜੂ ਪੋਚਾ ਕਰਤਾ ਤੀ ਤੇ ਉਸ ਤੋਂ ਬਾਅਦ ਕੁਛ ਵੀ ਨਹੀਂ ਕੀਤਾ ਹੈਗਾ। ਘਰ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ, ਕੱਪੜੇ ਧੋਣ ਵਾਲੇ ਬਹੁਤ ਹੋਏ ਪਏ ਆ ਹਨਾ। ਤੇ ਕਾਫੀ ਕੰਮ ਆ ਜਿਹੜਾ ਜਾਣੀ ਕਿ ਬਸ ਇੱਕ ਕਿਚਨ ਹੀ ਸਾਫ਼ ਕੀਤਾ, ਉਹ ਵੀ ਹਨਾ ਚੰਗੀ ਤਰ੍ਹਾਂ ਨਹੀਂ ਕੀਤਾ ਹੋਇਆ। ਦੇਖ ਲਓ ਤੁਸੀਂ, ਖਲਾਰਾ ਦੇਖ ਸਕਦੇ ਹੋ, ਭਾਂਡੇ ਜਿੱਥੇ ਪਏ ਆ। ਵੀ ਇੱਕ ਔਰਤ ਦੇ ਨਾਲ ਹੀ ਘਰ ਹੁੰਦਾ ਆ ਹਨਾ, ਹਾਊਸ ਵਾਈਫ ਦਾ ਵੀ ਬਸ ਇਹ ਡਿਊਟੀ, ਜਿਵੇਂ ਆਪਾਂ ਹਾਊਸ ਵਾਈਫ ਨੂੰ ਹਾਊਸ ਵਾਈਫ ਕਹਿ ਦਿੰਦੇ ਆ, ਡਿਊਟੀ ਹਾਊਸ ਵਾਈਫ ਦੀ ਬਹੁਤ ਵੱਡੀ ਹੁੰਦੀ ਆ, ਛੋਟੀ ਨਹੀਂ ਹੁੰਦੀ, ਕਿਉਂਕਿ ਉਹਨੇ ਘਰ ਦੀ ਨਿੱਕੀ ਤੋਂ ਲੈ ਕੇ ਵੱਡੀ ਚੀਜ਼ ਸਾਰੀ ਦੇਖਣੀ ਹੁੰਦੀ ਆ, ਹਨਾ। ਤੇ ਹੁਣ ਮੈਂ ਬਿਮਾਰ ਸੀਗੀ, ਦੋ ਦਿਨ ਤਾਂ ਇਹਨਾਂ ਨੇ, ਜਾਣੀ ਇੱਕ ਦਿਨ ਤਾਂ ਪੂਰਾ ਦਿਨ ਇਹਨਾਂ ਨੇ ਕੰਮ ਕੀਤਾ, ਦੂਜੇ ਦਿਨ ਥੋੜ੍ਹਾ ਜਿਹਾ ਮੈਂ ਕੀਤਾ, ਤੇ ਫਿਰ ਮੈਨੂੰ ਕਰਨ ਵੀ ਨਹੀਂ ਦਿੰਦੇ ਗੇ। ਡਾਕਟਰ ਨੇ ਵੀ ਰੈਸਟ ਦੱਸੀ ਹੈ ਤੇ ਇਹ ਵੀ ਨਹੀਂ ਕਰਨ ਦਿੰਦੇ, ਕਹਿੰਦੇ ਤੂੰ ਖਾਲੀ ਬੱਚਿਆਂ ਦੇ ਟਿਫਨ ਤਿਆਰ ਕਰ, ਹੋਰ ਕੋਈ ਕੰਮ ਨਹੀਂ ਕਰਨਾ ਹੈਗਾ, ਮੈਂ ਆਪੇ ਕਰ ਲੂੰ। ਤੇ ਉੱਪਰੋਂ ਤੁਹਾਨੂੰ ਪਤਾ ਸੁੱਖ ਨਾਲ ਆਪਣੇ ਘਰੇ ਹਨਾ ਗਾਂ ਸੂਈ ਹੋਈ ਆ, ਦੁੱਧ ਵੀ ਵੱਧ ਹੋ ਗਿਆ, ਸਾਰਾ ਕੁਛ ਹੋ ਗਿਆ ਹਨਾ, ਵੀ ਉਹ ਵੀ ਸਾਂਭਣਾ ਹੈ ਆਪਾਂ ਸਾਰਾ ਕੁਛ। ਤੇ ਫਿਰ ਮੈਂ ਉੱਠੀ ਆ ਹਿੰਮਤ ਜੀ ਕਰਕੇ ਹਨਾ ਕੰਮ ਕਰਿਆ। ਬਾਕੀ ਤੁਸੀਂ ਖਲਾਰਾ ਦੇਖ ਸਕਦੇ ਹੋ। ਇਹ ਔਰਤ ਬਿਮਾਰ ਹੋਣ ਦੇ ਕਾਰਨ ਘਰ ਦੀ ਹਾਲਤ ਇਹੋ ਜਿਹੀ ਹੁੰਦੀ ਆ, ਕਮਰਿਆਂ ਦੀ ਤੁਹਾਨੂੰ ਮੈਂ ਹਾਲਤ ਦਿਖਾ ਨਹੀਂ ਸਕਦੀ, ਇਹੋ ਜਿਹੀ ਹੋਈ ਪਈ ਆ। ਤੇ ਬਾਕੀ ਥੋੜ੍ਹਾ ਜਿਹਾ ਇੱਕ ਮਤਲਬ ਇੱਕ ਸੱਟ ਜਿਹੀ ਇੱਦਾਂ ਦੀ ਵੱਜੀ ਆ ਹਨਾ, ਵੀ ਉਹ ਸੱਟ ਨੇ ਮੈਨੂੰ ਜਿੰਨਾ ਕੁ ਮੈਂ ਚਾਹੁੰਦੀ ਸੀਗੀ ਵੀ ਮੈਂ ਦਵਾਈ ਲੈ ਕੇ ਠੀਕ ਹੋ ਜਾਊਂਗੀ, ਬਟ ਨਹੀਂ, ਮੈਨੂੰ ਨਹੀਂ ਲੱਗਦਾ ਹੈਗਾ। ਬਸ ਗੱਲ ਹੀ ਕੁਛ ਇੱਦਾਂ ਦੀ ਆ ਹਨਾ, ਉਹ ਦਿਲ ਦੇ ਵਿੱਚ ਰੱਖਣੀ ਪੈਣੀ ਆ, ਉਹ ਮੈਂ ਤੁਹਾਡੇ ਨਾਲ ਵੀ ਨਹੀਂ ਸ਼ੇਅਰ ਕਰ ਸਕਦੀ। ਕਈ ਗੱਲਾਂ ਇੱਦਾਂ ਦੀਆਂ ਹੁੰਦੀਆਂ ਨੇ, ਦਿਲ ਤਾਂ ਬਹੁਤ ਕਰਦਾ ਹੁੰਦਾ ਵੀ ਆਪਾਂ ਸ਼ੇਅਰ ਕਰ ਲਈਏ, ਪਰ ਕੀਤੀਆਂ ਨਹੀਂ ਜਾਂਦੀਆਂ ਕਈ ਥਾਵਾਂ 'ਤੇ, ਦਫਨੇ ਹੋ ਜਾਂਦੀਆਂ ਨੇ ਇਹੋ ਜਿਹੀਆਂ ਗੱਲਾਂ ਦਿਲ ਦੇ ਵਿੱਚ ਹਨਾ। ਬਸ ਵਾਹਿਗੁਰੂ ਮੈਨੂੰ ਸੁਮੱਤ ਦੇ ਦੇਵੇ। ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਿਆ ਵੀ ਮੇਰਾ ਮੂਡ ਬਿਲਕੁਲ ਵੀ ਸਹੀ ਨਹੀਂ ਗਾ, ਕੁਛ ਵੀ ਆਹ ਵੀਡੀਓ ਬਣਾਉਣ ਦਾ ਵੀ ਮਨ ਨਹੀਂ ਕਰਦਾ ਗਾ। ਫਿਰ ਇੱਕ ਆਪਾਂ ਨਾ ਜਿਸ ਕੰਮ ਦੇ ਵਿੱਚ ਪੈ ਜਾਂਦੇ ਹਾਂ ਉਹ ਆਪਾਂ ਨੂੰ ਕੰਮ ਕਰਨਾ ਪੈਂਦਾ, ਜਿੱਦਾਂ ਹੁਣ ਘਰ ਦੀ ਰੋਟੀ, ਦਾਲ, ਸਬਜ਼ੀ ਸਾਰਾ ਕੁਛ ਬਣਾਉਣਾ ਹਨਾ, ਜਿੱਦਾਂ ਹੁਣ ਵੀਡੀਓ ਬਣਾਉਣਾ ਵੀ ਮੇਰਾ ਕੰਮ ਆ, ਮੈਨੂੰ ਬਣਾਉਣੀ ਪੈਣੀ ਆ, ਇਹ ਸਾਰਾ ਕੁਛ ਕਰਨਾ ਪੈਂਦਾ ਕਿਉਂਕਿ ਦੁਨੀਆਦਾਰੀ ਆ, ਇਹ ਕੰਮ ਤੋਂ ਬਿਨਾਂ ਨਹੀਂ ਚੱਲਦੀ ਗੀ। ਅਤੇ ਨਹੀਂ ਤਾਂ ਫਿਰ ਦੁਨੀ ਆਪਣੀ ਲਾਈਫ ਨੂੰ ਸਟੋਪ ਨਹੀਂ ਲੱਗਦਾ ਹੈਗਾ ਹੈ ਨਾ। ਜੇ ਸਟੋਪ ਲਾ ਲਾਂਗੇ ਆਪਾਂ ਡਿਪਰੈਸ਼ਨ ਦੇ ਵਿੱਚ ਚਲੇ ਜਾਵਾਂਗੇ, ਉਹਦਾ ਇਲਾਜ ਨਹੀਂ ਹੈਗਾ। ਅਤੇ ਆਪਣੇ ਆਪ ਨੂੰ ਸਹੀ ਰੱਖਣ ਦੇ ਲਈ ਦੁਨੀਆ ਦੇ ਵਿੱਚ ਵਿਚਰਨਾ ਪੈਂਦਾ ਆ ਹੈ ਨਾ, ਬਹੁਤ ਕੁਛ ਦੇਖਣਾ ਕਰਨਾ ਪੈਂਦਾ ਆ। ਅਤੇ ਦੁਨੀਆ ਦੇ ਵਿੱਚ ਜਾਣਾ ਤਾਂ ਆਪਾਂ ਨੂੰ ਪੈਣਾ ਹੀ ਆ, ਕਿਉਂਕਿ ਲਾਈਫ ਆ ਜਿਹੜੀ, ਇਹਨੂੰ ਚਲਾਉਣ ਲਈ, ਅੱਗੇ ਵਧਣ ਲਈ ਆਪਾਂ ਨੂੰ ਬਹੁਤ ਕੁਛ ਕਰਨਾ ਪੈਂਦਾ ਆ। ਅਤੇ ਚਲੋ ਜੀ, ਹੁਣ ਮੈਂ ਬ੍ਰੈਡ ਲੈ ਲਵਾਂ। ਅਤੇ ਦਿਲ ਤਾਂ ਕਰਦਾ ਨਹੀਂ ਸੀਗਾ, ਪਰ ਢਿੱਡ ਜਿਹੜਾ ਆ ਨਾ ਉਹ ਭੁੱਖ ਭੁੱਖ ਕਰਦਾ ਸੀ। ਅਤੇ ਜੁਝਾਰ ਨੇ ਵੀ ਬ੍ਰੈਡ ਲੈ ਲਿਆ, ਜੁਝਾਰ ਦੇ ਡੈਡੀ ਨੂੰ ਵੀ ਅੱਜ ਥੋੜ੍ਹਾ ਜਿਹਾ ਫੀਵਰ ਜਿਹਾ ਸੀਗਾ, ਉਹ ਜਦੋਂ ਘਰ ਦੇ ਵਿੱਚ ਹੁੰਦਾ ਫਿਰ ਸਾਰਿਆਂ ਨੂੰ ਹੋ ਹੀ ਜਾਂਦਾ, ਪਹਿਲਾਂ ਜੁਝਾਰ ਨੂੰ ਹੋਇਆ, ਮੈਨੂੰ ਹੋਇਆ। ਅਤੇ ਵੱਡਾ ਬੇਟਾ ਚਲੋ ਸ਼ੁਕਰ ਆ ਵੀ ਉਹ ਸਾਡੇ ਕੋਲ ਪੂਰਾ ਦਿਨ ਰਹਿੰਦਾ ਨਹੀਂ ਹੈਗਾ, ਉਹ ਸਵੇਰੇ ਚਲੇ ਜਾਂਦਾ ਸੱਤ ਵਜੇ, ਸ਼ਾਮ ਨੂੰ ਸੱਤ ਅੱਠ ਵਜੇ ਘਰੇ ਆਉਂਦਾ। ਤਾਂ ਵਾਹਿਗੁਰੂ ਦੀ ਬਸ ਇੰਨੀ ਕੁ ਕਿਰਪਾ ਵੀ ਉਹ ਸਾਡੇ ਹੈ ਨਾ ਨਾਲ ਨਹੀਂ ਰਹਿੰਦਾ ਗਾ, ਵੀ ਨਹੀਂ ਤਾਂ ਉਹਨੂੰ ਬੁਖਾਰ ਹੋ ਗਿਆ, ਉਹਨੇ ਤਾਂ ਸਾਨੂੰ ਠੀਕ ਹੀ ਨਹੀਂ ਹੋਣ ਦੇਣਾ ਗਾ, ਉਹਦਾ ਬੁਖਾਰ ਇੰਨਾ ਵਿਗੜਦਾ ਆ। ਅਤੇ ਵਾਹਿਗੁਰੂ ਦੀ ਕਿਰਪਾ ਬਸ ਉਹ ਠੀਕ ਰਵੇ, ਅਸੀਂ ਤਾਂ ਤਿੰਨੇ ਜਾਣੇ ਠੀਕ ਹੋ ਜਾਂਗੇ। ਆ ਲਾ ਜਾ ਰੇ।
ਤੇ ਲਓ ਜੀ, ਹੁਣ ਮੈਂ ਮੈਡੀਸਨ ਲੈਣੀ ਆ ਤੇ ਮੈਡੀਸਨ ਤੋਂ ਪਹਿਲਾਂ ਆਪਾਂ ਨੂੰ ਕੁਛ ਖਾਣਾ ਪੈਣਾ, ਤਾਂ ਮੈਡੀਸਨ ਜਿਹੜੀ ਕੰਮ ਕਰਦੀ ਆ। ਮੈਂ ਤਿੰਨ ਬ੍ਰੈਡ ਲਏ ਆ ਤੇ ਨਾਲ ਮੈਂ ਚਾਹ ਦੁੱਧ ਲਿਆ ਤੇ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਮੈਂ ਖਾ ਲੂੰਗੀ, ਕਿਉਂਕਿ ਫਿਰ ਦਵਾਈ ਵੀ ਤਦ ਹੀ ਕੰਮ ਕਰਦੀ ਹੈ ਜਦੋਂ ਆਪਾਂ ਪ੍ਰੋਪਰ ਖਾਣਾ ਖਾਂਦੇ ਹਾਂ, ਹੈ ਨਾ। ਇਕੱਲੀ ਦਵਾਈ ਨਹੀਂ ਬੰਦੇ ਨੂੰ ਠੀਕ ਕਰਦੀ ਹੁੰਦੀ ਜੇ ਆਪਾਂ ਕਹੀਏ ਮੈਡੀਸਨ ਦੇ ਸਿਰ 'ਤੇ। ਅਤੇ ਫਿਰ ਟਾਈਫਾਇਡ ਇੱਦਾਂ ਦੀ ਭੈੜੀ ਬਿਮਾਰੀ ਆ ਵੀ ਇਹ ਬੰਦੇ ਨੂੰ ਜਦੋਂ ਇੱਕ ਵਾਰੀ ਹੋ ਜਾਂਦਾ ਨਾ, ਫਿਰ ਕਾਫੀ ਦਿਨ ਖਹਿੜਾ ਨਹੀਂ ਛੱਡਦਾ ਗਾ।
ਮੈਨੂੰ ਨਹੀਂ ਸੀ ਪਤਾ ਵੀ ਮੈਨੂੰ ਟਾਈਫਾਇਡ ਹੋ ਗਿਆ। ਮੈਨੂੰ ਲੱਗਦਾ ਮੈਨੂੰ ਪਹਿਲਾਂ ਕਦੇ ਨਹੀਂ ਹੋਇਆਗਾ, ਇਸ ਵਾਰ ਹੀ ਹੋਇਆ। ਉੱਦਾਂ ਬੁਖਾਰ ਬਖੂਰ ਇੱਕ ਦੋ ਦਿਨ ਚੜ੍ਹ ਜਾਂਦਾ, ਪਰ ਐਂ ਨਹੀਂ ਕਦੇ ਹੋਇਆ ਸੀਗਾ ਵੀ ਮੈਨੂੰ ਇੱਕਣਾ ਹੋ ਗਿਆ, ਇੰਨਾ ਲੰਬਾ ਹੋ ਗਿਆ, ਜਿੱਦਾਂ ਹੁਣ ਮੈਨੂੰ ਪੰਦਰਾਂ ਵੀਹ ਦਿਨ ਤੋਂ ਹੋਏ ਗਏ ਸੀਗੇ।
ਹੂੰ।
ਲੱਗਦੀ ਵੀ ਆ, ਪਰ ਧੁੱਪ ਵਧੀਆ ਲੱਗਦੀ ਆ।
ਧੁੱਪ ਬਹੁਤ ਵਧੀਆ ਲੱਗਦੀ ਆ, ਵਿੱਚ ਹਵਾ,
ਹਾਂ, ਜੁਝਾਰ ਵੀ ਕਹਿੰਦਾ ਧੁੱਪ ਵਧੀਆ ਲੱਗਦੀ ਆ, ਅੰਦਰ ਬੈਠ ਕੇ ਠੰਡ ਲੱਗੀ ਜਾਂਦੀ ਹੈ।
ਠੰਡੀ ਹਵਾ ਵਿੱਚ ਧੁੱਪ।
ਹਾਂ, ਠੰਡੀ ਹਵਾ ਤੇ ਵਿੱਚ ਧੁੱਪ ਵਧੀਆ ਲੱਗਦੀ ਆ। ਪਤਾ ਨਹੀਂ ਸਾਨੂੰ ਬਿਮਾਰ ਕਰਕੇ ਲੱਗਦੀ ਆ ਮਾਂ ਪੁੱਤਾਂ ਨੂੰ, ਪਤਾ ਨਹੀਂ ਲੱਗਦੀ ਉਹ ਵਧੀਆ।
ਮੈਂ ਨਹੀਂ ਆਣਾ।
ਅੱਛਾ, ਬਿਮਾਰ ਹੁੰਦਾ ਵੱਤ ਬੰਦਾ, ਜਦੋਂ ਦੋ ਤਿੰਨ ਦਿਨ ਲਈ ਬਿਮਾਰ ਹੋ ਜਾਵੇ ਫਿਰ ਉਹਦੇ ਵਿੱਚ ਵੀਕਨੈਸ ਹੁੰਦੀ ਆ।
ਮੈਂ ਤਾਂ ਪੂਰੀ ਅਜੇ ਹੋਰਦੀ ਆ।
ਤੂੰ ਵੀ ਬ੍ਰੈਡ ਖਾਧਾ ਸੀ, ਨਾਲ ਚਾਹ ਲੈ ਲੈਂਦਾ, ਦੁੱਧ ਲੈ ਲੈਂਦਾ।
ਮੈਨੂੰ ਨੀ ਵਧੀਆ ਖਾਣਾ ਲੱਗਦਾ।
ਜੋ ਮੇਰੀ ਟ੍ਰਿਪ ਲੱਗੀ ਨਾ, ਇਹਨੇ ਉੱਥੇ ਕਿੰਨਾ ਕੁਛ ਲੈ ਲੈ ਕੇ ਦੁਕਾਨ ਤੋਂ ਖਾਧਾ, ਕਿਉਂਕਿ ਇਹਨੂੰ ਛੁੱਟੀ ਸੀ, ਅਸੀਂ ਨਾਲ ਲੈ ਕੇ ਗਏ ਸੀ। ਇਕੱਲਾ ਬੱਚਾ ਘਰੇ ਛੱਡ ਨਹੀਂ ਸਕਦੇ ਨਾ, ਸਮੇਂ ਨਹੀਂ ਹੈਗੇ ਇਕੱਲੇ ਬੱਚੇ ਨੂੰ ਘਰੇ ਛੱਡ ਕੇ ਜਾਣ। ਉੱਥੇ ਮੇਰੇ ਖਿਆਲ ਨਾਲ ਇਹ ਕਿੰਨਾ ਕੁਛ ਖਾ ਕੇ ਆਇਆ, ਕੁਰਕੁਰੇ ਸ਼ੁਰਕਰੇ।
This is free.
ਤੇ ਲਓ ਜੀ, ਚਾਹ ਪੀਣ ਤੋਂ ਬਾਅਦ ਤੇ ਫਿਰ ਮੈਂ ਲੱਗ ਗਈ ਕੰਮ 'ਤੇ। ਅਤੇ ਇੱਥੇ ਇਹਨਾਂ ਨੇ ਲਿਆ ਕੇ ਰੱਖੇ ਹੋਏ ਸੀ ਆਲੂ ਅਤੇ ਪਿਆਜ਼। ਮੰਗਾਏ ਤਾਂ ਮੈਂ ਥੋੜ੍ਹੇ ਥੋੜ੍ਹੇ ਹੀ ਸੀਗੇ ਅਤੇ ਆਲੂ ਵੀ ਥੋੜ੍ਹੇ ਮੰਗਾਏ ਸੀ, ਪਿਆਜ਼ ਵੀ। ਮੈਂ ਕਿਹਾ ਵੀ ਫਿਰ ਹੈ ਨਾ ਗਿੱਲੇ ਜਿਹੇ ਪਿਆਜ਼ ਨਾ ਹੋਣ, ਵੀ ਜੇ ਸੁੱਕੇ ਹੋਣ ਤਾਂ ਵਧੀਆ ਨੇ, ਜੇ ਗਿੱਲੇ ਜਿਹੇ ਹੋਏ ਤਾਂ ਥੋੜ੍ਹੇ ਲੈ ਕੇ ਆਇਓ, ਇਹਨਾਂ ਨੂੰ ਵਧੀਆ ਨਹੀਂ ਲੱਗੇ ਹੋਣੇ, ਫਿਰ ਥੋੜ੍ਹੇ ਜਿਹੇ ਹੀ ਲੈ ਕੇ ਆਏ ਸੀਗੇ। ਅਤੇ ਆਲੂ ਵੀ ਥੋੜ੍ਹੇ ਹੀ ਲਿਆਂਦੇ ਸੀਗੇ ਹੈ ਨਾ। ਅਤੇ ਮੈਂ ਉਹ ਲਿਫਾਫੇ 'ਚੋਂ ਕੱਢੇ ਅਤੇ ਟੋਕਰੀਆਂ 'ਚ ਪਾ ਕੇ ਰੱਖੇ। ਅਤੇ ਉਸ ਤੋਂ ਬਾਅਦ ਮੈਂ ਚੱਕ ਲਿਆ ਝਾੜੂ, ਸਾਰਾ ਘਰ ਸਾਫ਼ ਕਰਿਆ ਚੰਗੀ ਤਰ੍ਹਾਂ, ਐਨ ਪੂਰਾ ਐਨ ਕਲੀਨ ਕਰਤਾ ਸਾਰਾ ਘਰ, ਕਿਉਂਕਿ ਲਾਈਟ ਜਿਹੜੀ ਹੈ ਨਹੀਂ ਸੀਗੀ, ਕੱਪੜੇ ਧੋ ਨਹੀਂ ਸੀ ਹੋਣੇ। ਅਤੇ ਫਿਰ ਮੈਂ ਸੋਚਿਆ ਵੀ ਪਹਿਲਾਂ ਆਪਾਂ ਝਾੜੂ ਪੋਚਾ ਕਰ ਲੈਂਦੇ ਹਾਂ, ਘਰ ਸਾਫ਼ ਕਰ ਦਿੰਦੇ ਹਾਂ। ਕੱਪੜੇ ਸਾਰੇ ਇਕੱਠੇ ਕਰਕੇ ਨਾ ਉੱਪਰ ਰੱਖੇ ਆਂਦੇ ਸੀਗੇ ਮੈਂ। ਅਤੇ ਕੈਮਰੇ ਦੀ ਲਿਆਂਦੀ ਪਈ ਆ ਜੁਝਾਰ ਨੇ ਹਨੇਰੀ ਪੂਰੀ ਦੀ ਪੂਰੀ, ਦੇਖੋ ਜਿਵੇਂ ਤੂਫਾਨ ਚੱਲਿਆ ਸੀ ਦੋ ਦਿਨ ਪਹਿਲਾਂ ਉੱਦਾਂ ਹੀ। ਅਤੇ ਉੱਦਾਂ ਹੀ ਆਪਾਂ ਘਰ ਦੇ ਵਿੱਚ ਅੱਜ ਪੂਰਾ ਚੰਗੀ ਤਰ੍ਹਾਂ ਸਾਰਾ ਸਾਫ਼ ਸਫਾਈਆ ਕੀਤਾ। ਅਤੇ ਮੈਨੂੰ ਨਾ ਵਧੀਆ ਨਹੀਂ ਲੱਗਦਾ ਹੈਗਾ ਘਰ, ਜਦੋਂ ਮੈਂ ਬਿਮਾਰ ਹੋ ਜਾਂਦੀ ਹਾਂ, ਫਿਰ ਮਾੜੀ ਜਿਹੀ ਵੀ ਠੀਕ ਹੋਵਾਂ, ਫਿਰ ਮੈਨੂੰ ਐਂ ਲੱਗਦਾ ਵੀ ਹੁਣ ਤਾਂ ਬਸ ਸਾਰਾ ਚੱਕ ਕੇ ਚਕਾਚੱਕ ਕਰ ਦੇਵਾਂ। ਅਤੇ ਉੱਦਾਂ ਹੀ ਆਪਾਂ ਨੇ ਅੱਜ ਕੀਤਾ, ਸਾਰਾ ਸਾਫ਼ ਕਰਤਾ। ਅਤੇ ਪਹਿਲਾਂ ਤਾਂ ਮੈਂ ਹੈ ਨਾ ਰੈਸਟ ਕਰੀ ਸੀਗੀ, ਤੁਹਾਨੂੰ ਪਤਾ ਹੀ ਹੈ ਮੈਂ ਦੱਸਿਆ। ਅਤੇ ਫਿਰ ਆਪਾਂ ਆਪਦਾ ਚੱਕ ਲਿਆ ਹਥਿਆਰ, ਸਾਰਾ ਘਰ ਸਾਫ਼ ਕਰਤਾ, ਕਿਉਂਕਿ ਜਦੋਂ ਘਰ ਸਾਫ਼ ਹੁੰਦਾ ਫਿਰ ਆਪਣੇ ਆਪ ਨੂੰ ਵੀ ਵਧੀਆ ਲੱਗਦਾ, ਠੀਕ ਹੈ ਨਾ, ਠੀਕ ਠੀਕ ਜਿਹਾ ਵਧੀਆ ਲੱਗਣ ਲੱਗ ਜਾਂਦਾ ਵੀ ਹੁਣ ਮੈਂ ਠੀਕ ਹਾਂ, ਸਿਹਤ ਠੀਕ ਆ। ਅਤੇ ਜੇ ਘਰ ਗੰਦਾ ਹੁੰਦਾ ਫਿਰ ਠੀਕ ਹੋ ਕੇ ਵੀ ਬੰਦਾ ਠੀਕ ਨਹੀਂ ਲੱਗਦਾ ਹੈ ਨਾ। ਅਤੇ ਹਨੇਰੀ ਨੇ ਬਾਹਲਾ ਗੰਦ ਜਿਹਾ ਪਾਤਾ ਸੀਗਾ, ਮੈਂ ਤਾਂ ਜਿਹੜੀ ਬਿਮਾਰ ਹੋਈ ਹੋਈ ਅਤੇ ਹਨੇਰੀ ਨੇ ਜ਼ਿਆਦਾ ਗੰਦ ਪਾਤਾ ਸੀ। ਅਤੇ ਉੱਧਰ ਮੇਰੇ ਸਾਰੇ ਪੋਚੇ ਲੱਗ ਗਏ ਸੀਗੇ। ਅਤੇ ਫਿਰ ਮੈਂ ਸੋਚਿਆ ਵੀ ਹੁਣ ਛਿੰਕ ਵੀ ਮੈਂ ਰਗੜ ਹੀ ਦੇਵਾਂ, ਅਤੇ ਇੰਨਾ ਕੁ ਛਿੰਕ ਕੋਲੇ ਰਹਿੰਦਾ ਸੀ ਪੋਚਾ ਲਾਉਣਾ। ਅਤੇ ਫਿਰ ਮੈਂ ਦੁਬਾਰਾ ਫਿਰ ਲੌਬੀ 'ਚ ਦੋ ਵਾਰੀ ਪੋਚਾ ਲਾਇਆ ਅਤੇ ਲੌਬੀ ਜਿਹੜੀ ਪੂਰੀ ਚਕਾਚੱਕ ਕਰਤੀ, ਐਨ ਚਮਕਣ ਲੱਗ ਗਈ, ਕਿਉਂਕਿ ਬਹੁਤ ਜ਼ਿਆਦਾ ਹੈ ਨਾ ਵੀ ਗੰਦਾ ਹੋ ਜਾਂਦਾ ਬਾਹਰ, ਸਾਡੇ ਕੱਚਾ ਰਸਤਾ ਹੋਣ ਕਰਕੇ ਮਿੱਟੀ ਬਹੁਤ ਆਉਂਦੀ ਹੈ। ਹਨੇਰੀ ਨੇ ਸਾਰੀ ਮਿੱਟੀ ਚੱਕ ਕੇ ਨਾ ਜਿਵੇਂ ਛਾਣ ਕੇ ਅੰਦਰ ਸਿੱਟਦੇ ਆ, ਇੱਦਾਂ ਅੰਦਰ ਸਿੱਟੀ ਹੋਈ ਸੀਗੀ।
ਅਤੇ ਮੈਂ ਸਾਰਾ ਚਮਕਾ ਤਾ। ਅਤੇ ਧੁੱਪ ਸਾਡੇ ਸੁੱਖ ਨਾਲ ਸਾਰੀ ਅੰਦਰ ਆਉਂਦੀ ਆ ਸ਼ਾਮ ਨੂੰ। ਸਾਰਾ ਸੁੱਕ ਗਿਆ ਸੀਗਾ, ਸ਼ਾਮ ਦਾ ਹੀ ਟਾਈਮ ਹੋ ਗਿਆ ਸੀ। ਮੈਨੂੰ ਹੁਣ ਦੋ ਤਿੰਨ ਦਿਨ ਹੋ ਗਏ, ਦੋ ਤਿੰਨ ਦਿਨ ਮਤਲਬ ਕਿੰਨੇ ਦਿਨਾਂ ਬਾਅਦ ਅੱਜ ਝਾੜੂ ਪੋਚਾ ਕੀਤਾ। ਅਤੇ ਪਿਛਲੀ ਵੀਡੀਓ 'ਚ ਵੀ ਮੈਂ ਸ਼ਾਮ ਸ਼ਾਮ ਨੂੰ ਹੀ ਕੀਤਾ ਅਤੇ ਅੱਜ ਵੀ ਹੁਣ ਸ਼ਾਮ ਹੀ ਹੋ ਗਈ ਸੀਗੀ। ਅਤੇ ਬਸ ਮੈਨੂੰ ਐਂ ਹੋ ਗਿਆ ਵੀ ਘਰ ਸਾਫ਼ ਹੋ ਗਿਆ। ਅਤੇ ਚਲੋ ਜੀ, ਆਪਾਂ ਅੱਜ ਦੇ ਵਲੋਗ the and ਵੀ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਲੋਗ ਵਧੀਆ ਲੱਗੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। Bye bye.